ਸਤਿਗੁਰ ਤੁਮਰੇ ਕਾਜ ਸਵਾਰੇ। ਪਾਤਸ਼ਾਹ ਆਪਣੀ ਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਨੇ, ਤੂੰ ਥਿਰ ਹੋ ਕੇ ਬੈਠ, ਸਤਿਗੁਰ ਤੇਰੇ ਕਾਰਜ ਆਪ ਹੀ ਸਵਾਰਦਾ ਹੈ।
ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ।
ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ।
ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ।
ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ।
ਸਾਧ ਸੰਗਤ ਮਿਲ ਕੀਨੋ ਦਾਨ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਠੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਥਿਰ ਕਰ ਬੈਠੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਠੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸ਼ਰਨ ਪਰੇ ਪ੍ਰਭ ਅੰਤਰਜਾਮੀ, ਸ਼ਰਨ ਪਰੇ ਪ੍ਰਭ ਅੰਤਰਜਾਮੀ।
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 ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ। ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਠੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ।
ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਜੇ ਅਸੀਂ ਸੰਸਾਰ ਦੇ ਤੌਰ ਤੇ ਇਹ ਵਿਚਾਰਾਂ ਕਰੀਏ ਕਿ ਆਪਾਂ ਆਪਣੇ ਘਰ ਦੇ ਵਿੱਚ ਥਿਰ ਹੋ ਕੇ ਬੈਠ ਜਾਈਏ, ਤਾਂ ਪਿਆਰਿਓ, ਸੰਸਾਰ ਦਾ ਸਾਰਾ ਹੀ ਕਾਰੋਬਾਰ ਜਿਹੜਾ ਉਹ ਤਾਂ ਰੁਕ ਜਾਏਗਾ, ਸਾਰਾ ਹੀ ਧੰਦਾ, ਸਾਰੇ ਕੰਮਕਾਰ ਖਤਮ ਹੋ ਜਾਣਗੇ। ਆਪਾਂ ਆਪਣੇ ਘਰਾਂ ਦੇ ਵਿੱਚ ਬੈਠ ਜਾਈਏ ਤਾਂ ਕੀ ਬਾਣੀ ਦੇ ਭਾਵ ਨੂੰ ਸਮਝਣ ਲਈ ਸਾਨੂੰ ਆਪਣੀ ਬੁੱਧੀ ਨੂੰ ਗੁਰੂ ਦੇ ਹਵਾਲੇ ਕਰਕੇ ਗੁਰੂ ਦੀ ਮੱਤ ਅਨੁਸਾਰ ਸਮਝਣਾ ਪਵੇਗਾ ਕਿ ਸਤਿਗੁਰੂ ਕਿਸ ਘਰ ਦੇ ਵਿੱਚ ਬੈਠਣ ਨੂੰ ਕਹਿ ਰਹੇ ਨੇ। ਥਿਰ ਘਰ ਬੈਸੋ ਹਰ ਜਨ ਪਿਆਰੇ। ਉਹ ਘਰ ਕਿਹੜਾ ਹੈ ਜਿੱਥੇ ਅਸੀਂ ਬੈਠਣਾ ਹੈ ਔਰ ਹਮੇਸ਼ਾ ਲਈ ਸਦੀਵੀ ਬੈਠਣਾ ਹੈ, ਹਿੱਲਣਾ ਨਹੀਂ ਹੈ ਉੱਥੋਂ। ਉਹ ਹੈ ਪਿਆਰਿਓ, ਇਸ ਸਰੀਰ ਦੇ ਅੰਦਰ ਇੱਕ ਹੋਰ ਘਰ ਮਨ ਦਾ, ਜਿੱਥੇ ਪਰਮੇਸ਼ਰ ਵਾਸ ਕਰਦਾ ਹੈ, ਉੱਥੇ ਮਨ ਨੂੰ ਬਿਠਾਉਣਾ ਹੈ। ਕਿਉਂਕਿ ਮਨ ਜਿਹੜਾ ਸਰੀਰ ਦੇ ਕਰਮ ਇੰਦਰੀਆਂ, ਗਿਆਨ ਇੰਦਰੀਆਂ ਦੇ ਰਾਹੀਂ ਬਾਹਰ ਚਲੇ ਜਾਂਦਾ ਹੈ। ਇਸ ਨੂੰ ਸਮਝਾ ਕੇ, ਬੁਝਾ ਕੇ ਆਪਣੇ ਘਰ ਦੇ ਵਿੱਚ ਬਿਠਾਲਣਾ ਹੈ। ਜਦੋਂ ਇਨਸਾਨ ਆਪਣੇ ਅੰਦਰ, ਆਪਣੇ ਮਨ ਘਰ ਦੇ ਵਿੱਚ ਟਿਕ ਕੇ ਬੈਠਦਾ ਹੈ, ਫਿਰ ਇਸ ਦੇ ਜਿਹੜੇ ਕਾਰਜ ਸਵਾਰ ਹੁੰਦੇ ਨੇ। ਸਤਿਗੁਰ ਤੁਮਰੇ ਕਾਜ ਸਵਾਰੇ। ਉਹ ਕਾਰਜ ਕਿਹੜਾ ਹੈ? ਸੰਸਾਰ ਦੇ ਪਿਆਰਿਓ, ਜੋ ਵੀ ਆਪਾਂ ਜਿਨ੍ਹਾਂ ਨੂੰ ਕਾਰਜ ਆਖਦੇ, ਕਾਰਜ ਨਹੀਂ ਹੁੰਦੇ, ਇਹ ਕੰਮ ਹੁੰਦੇ ਨੇ। ਸੰਸਾਰ ਦੇ ਵਿੱਚ ਆਪਾਂ ਜੋ ਕੁਝ ਵੀ ਕਰਦੇ ਹਾਂ, ਕੰਮ ਕਰਦੇ ਹਾਂ, ਕਾਰਜ ਤਾਂ ਇੱਕੋ ਹੀ ਆ ਜਿਹੜਾ ਇਨਸਾਨ ਨੇ ਕਰਨਾ ਸੀ। ਕਾਰਜ ਕੀ ਸੀ? ਪਰਮੇਸ਼ਰ ਨੂੰ ਮਿਲਣ ਦਾ ਕਾਰਜ। ਇਸ ਰੂਹ ਦਾ ਆਤਮਾ ਦੇ ਨਾਲ ਮਿਲਾਪ ਹੋਣਾ ਇੱਕ ਕਾਰਜ ਹੈ। ਅਸੀਂ ਉਸ ਮਾਲਕ ਤੋਂ ਵਿਛੜ ਕੇ ਆਏ ਹੋਏ ਹਾਂ। ਕਬੀਰ ਜੀ ਦਾ ਸ਼ਲੋਕ ਪਾਤਸ਼ਾਹ ਨੇ ਲਿਖਿਆ, ਕਬੀਰ ਸੂਤਾ ਕਿਆ ਕਰੈ, ਬੈਠਾ ਰਹਿ ਔਰ ਜਾਗ, ਜਾ ਕੇ ਸੰਗ ਤੇ ਵਿਛੁਰਾ, ਤਾਹੀ ਕੇ ਸੰਗ ਲਾਗ। ਇੱਥੇ ਲੱਗਣ ਆਇਆ ਸੀ ਉਹਦੇ ਨਾਲੋਂ ਸੰਗਤ, ਉਹਦੇ ਤੋਂ ਟੁੱਟ ਕੇ ਆਇਆ ਸੀ ਤੇ ਉਹਦੇ ਨਾਲ ਮਿਲਣ ਆਇਆ ਸੀ, ਮਿਲਾਪ ਕਰਨ ਆਇਆ ਸੀ। ਪਾਤਸ਼ਾਹ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਸਰੀਰ ਮਿਲਿਆ ਸੀ ਪਰਮੇਸ਼ਰ ਨੂੰ ਮਿਲਣ ਵਾਸਤੇ। ਇਸ ਸਰੀਰ ਦੇ ਵਿੱਚ ਜਿਹੜਾ ਸਾਡਾ ਮਨ ਹੈ, ਪਰਮੇਸ਼ਰ ਦੀ ਜੋਤ, ਇਸ ਨੇ ਉਸ ਪਰਮ ਪਿਤਾ ਪਰਮੇਸ਼ਵਰ ਦੇ ਨਾਲ ਮਿਲਾ।